ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera TV। ਮੈਂ ਹਾਂ ਨਿਰੂਪੀ ਚਲਵਾਨ। CGC University ਦੇ ਵਿਚਕਾਰ ਤਬਦੀਲ ਹੋਈ ਹੈ ਤੇ ਬ੍ਰਾਂਡ ਬੋਲਡ ਨਿਊ ਚੈਪਟਰ ਦੇ ਨਾਲ ਜੋ ਹੈ ਅੱਗੇ ਵਧਣ ਜਾ ਰਹੀ ਹੈ। ਰਸ਼ਪਾਲ ਸਿੰਘ ਧਾਲੀਵਾਲ ਜੋ ਚਾਂਸਲਰ ਵੀ ਨੇ, ਫਾਊਂਡਰ ਮੈਂਬਰ ਵੀ ਨੇ। ਸਰ, ਕਿਵੇਂ ਬੋਲਡ ਚੈਪਟਰ ਦੇ ਨਾਲ CGC ਨੂੰ ਤੁਸੀਂ ਅੱਗੇ ਲੈ ਕੇ ਜਾਣ ਦਾ ਸੁਪਨਾ ਧਰਿਆ?
ਦੇਖੋ, ਪਹਿਲਾਂ ਤਾਂ ਸਭ ਤੋਂ ਮੈਂ dainiksavera ਦਾ ਧੰਨਵਾਦ ਕਰਦਾ ਜੋ ਅੱਜ ਸਾਡੇ CGC University Mohali ਨੂੰ ਲਾਂਚ ਕਰਨ ਵੇਲੇ ਤੁਸੀਂ ਪਹੁੰਚੇ ਆ। ਮੇਰਾ 25 ਸਾਲ ਦਾ ਐਕਸਪੀਰੀਅੰਸ ਹੈ ਐਜੂਕੇਸ਼ਨ ਦਾ ਜਿਹੜਾ ਹੈਗਾ। ਇਹ ਨਹੀਂ ਹੈਗਾ ਵੀ ਰਾਤੋਂ ਰਾਤ ਯੂਨੀਵਰਸਿਟੀ ਬਣਾ ਲਈ ਤੇ ਲਾਂਚ ਕਰਤੀ ਜਿਹੜੀ ਹੈਗੀ ਆ। ਜੋ 25 ਸਾਲ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਤੇ ਯੂਨੀਵਰਸਿਟੀਆਂ 'ਚ ਕਮੀ ਸੀ ਜਿਹੜੀ ਹੈਗੀਆਂ, ਸਰਕਾਰੀ ਯੂਨੀਵਰਸਿਟੀ ਕਮੀ ਸੀ ਜਿਹੜੀ ਹੈਗੀ ਆ, ਕੋਈ ਸਿਲੇਬਸ ਨਹੀਂ ਚੇਂਜ ਹੁੰਦਾ ਸੀ, ਕੋਈ ਇੰਡਸਟਰੀ ਨਾਲ ਟਾਈ ਅਪ ਨਹੀਂ ਸੀ ਜਿਹੜਾ ਹੈਗਾ ਯੂਨੀਵਰਸਿਟੀਆਂ ਦਾ ਜਿਹੜਾ ਹੈਗਾ। ਉਹਦੇ ਕਰਕੇ ਅਸੀਂ ਅਖੀਰ 'ਤੇ ਸਾਨੂੰ ਪਹਿਲਾਂ ਆਟੋਨਮਸ ਕੀਤਾ ਸੀ 2 ਸਾਲ। ਉਹਦੇ ਨਾਲ ਆਟੋਨਮਸ ਦੇ ਨਾਲ ਵੀ ਤੁਸੀਂ ਸਿਲੇਬਸ ਜਿਹੜਾ ਹੈਗਾ 20% ਸਿਲੇਬਸ ਚੇਂਜ ਕਰ ਸਕਦੇ ਆ ਜਿਹੜਾ ਹੈਗਾ, ਬਾਕੀ 80% PDU ਕੋਲੇ ਰਹਿੰਦਾ ਸੀ ਜਿਹੜਾ ਹੈਗਾ। ਫਿਰ ਸਾਨੂੰ ਅਖੀਰ 'ਤੇ ਯੂਨੀਵਰਸਿਟੀ ਬਣਾਉਣੀ ਪਈ ਸਿਲੇਬਸ ਚੇਂਜ ਕਰਕੇ। ਇੰਡਸਟਰੀ ਸਾਡੇ ਅੱਜ ਤੁਸੀਂ ਵੇਖ ਲਿਆ ਸਾਰੇ IBM, Capgemini, ਸਾਰੀਆਂ ਇੰਡਸਟਰੀਆਂ ਦੇ ਸਾਡੇ CEO ਜਿੰਨੇ ਆਏ ਆ, ਉਹਨਾਂ ਨੂੰ ਬੈਠ ਕੇ ਅਸੀਂ ਸਿਲੇਬਸ ਜਿਹੜਾ ਬਣਾਇਆ ਜਿਹੜਾ ਕਿ ਇੰਡਸਟਰੀ ਨੂੰ ਬੱਚਾ ਪਲੇਸ ਹੋ ਜਾਏ ਜਿਹੜਾ ਹੈਗਾ, ਉਸ ਹਿਸਾਬ ਨਾਲ ਅਸੀਂ ਬਣਾਇਆ। ਜਿਹੜਾ 25 ਸਾਲ ਦੀ ਐਕਸਪੀਰੀਅੰਸ ਜਿਹੜਾ ਹੈ, ਜੋ ਕਮੀਆਂ ਸੀ ਉਹ ਦੂਰ ਕੀਤੀਆਂ। ਯੂਨੀਵਰਸਿਟੀ ਦੇ ਵਿੱਚ ਨਵੀਆਂ ਚੀਜ਼ਾਂ AI ਲੈ ਕੇ ਆਵਾਂਗੇ। AI ਇਹ ਨਹੀਂ ਹੈਗਾ ਵੀ ਅੱਜ ਹੀ AI university ਕਹਿ ਤਾ ਤੇ ਹੋ ਜੂ, ਉਹਨੂੰ ਇੱਕ ਸਾਲ ਪਹਿਲਾਂ ਤੁਹਾਨੂੰ ਕੰਮ ਕਰਨਾ ਪੈਂਦਾ। ਇੱਕ ਸਾਲ ਪਹਿਲਾਂ ਸਾਰਾ ਇੰਡਸਟਰੀ ਨਾਲ ਬੈਠ ਕੇ ਕੰਮ ਕਰਨਾ ਪੈਂਦਾ। ਤੁਹਾਨੂੰ ਫੈਕਲਟੀ ਵੀ ਜਿਹੜੀ ਹੈਗੀ ਹੈ, ਯੂਨੀਵਰਸਿਟੀ ਬਣੀ ਇੱਕ ਸਾਲ ਤੋਂ ਅਸੀਂ ਜੁਆਇਨ ਕਰਾਈ ਵੀ ਹੈ ਫੈਕਲਟੀ, ਜੋ ਇੰਡੀਆ ਤੋਂ ਚੰਗੇ ਚੰਗੇ ਯੂਨੀਵਰਸਿਟੀਆਂ ਤੋਂ ਰਿਸਰਚ ਵਾਲੇ ਜਿਹੜੇ ਬੰਦੇ ਸਾਡੇ ਅਸੀਂ ਰੱਖੇ ਹੋਏ ਆ। ਬੜੀ ਖੁਸ਼ੀ ਹੋਈ ਹੈ ਜੀ ਸਾਡੀ CGC University Mohali ਜਿਹੜੀ ਹੈਗੀ ਹੈ ਅਤੇ ਅਸੀਂ ਅੱਜ ਲਾਂਚ ਕਰਨ ਜਾ ਰਹੇ ਹਾਂ ਜਿਹੜੀ ਕੀਤੀ ਅਸੀਂ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਡਾ ਨੋਟੀਫਿਕੇਸ਼ਨ ਕੀਤਾ ਹੈ।
ਧਾਲੀਵਾਲ ਸਰ, ਕਿਵੇਂ ਵੇਖਦੇ ਹੋ 25 ਸਾਲ ਦੇ ਵਿਚਕਾਰ ਐਜੂਕੇਸ਼ਨ ਦੇ ਵਿੱਚ, ਸਿੱਖਿਆ ਦੇ ਵਿਚਕਾਰ ਬਹੁਤ ਸਾਰੇ ਚੇਂਜਸ ਆਏ ਨੇ, ਪੈਟਰਨ ਬਦਲ ਗਏ, ਹੁਣ ਰਿਕਰੂਟਮੈਂਟਸ ਦੇ ਵਿਚਕਾਰ ਬੱਚੇ ਵੱਖ-ਵੱਖ ਹੋਰ ਰਿਕਰੂਟਮੈਂਟਸ ਕੋਰਸਿਸ ਆ ਰਹੇ ਨੇ, ਉਹਨਾਂ ਦੇ ਵਿਚਕਾਰ ਵੀ ਜਾ ਸਕਦੇ ਨੇ।
ਦੇਖੋ ਜੀ, ਮੈਂ ਤਾਂ ਸਰਕਾਰਾਂ ਨੂੰ ਵੀ ਇਹ ਕਹਿ ਰਿਹਾ, ਪੰਜਾਬ ਸਰਕਾਰ ਨੂੰ ਵੀ ਇਹ ਕਹਿ ਰਿਹਾ, ਥੋੜ੍ਹਾ ਐਜੂਕੇਸ਼ਨ 'ਤੇ ਥੋੜ੍ਹਾ ਜਿਹਾ ਹੋਰ ਧਿਆਨ ਦੇਣਾ ਚਾਹੀਦਾ ਉਹਨਾਂ ਨੂੰ। ਇਹ ਪੰਜਾਬ ਸਰਕਾਰ ਬੈਂਸ ਸਾਹਿਬ ਬੜਾ ਵਧੀਆ ਹੁਣ ਕੰਮ ਕਰਦੇ, ਉਹਨਾਂ ਨਾਲ ਮੀਟਿੰਗ ਹੋਈ ਹੈ। ਅਸੀਂ ਉਹਨਾਂ ਨੂੰ ਵੀ ਕਿਹਾ ਜਿੰਨੀਆਂ ਯੂਨੀਵਰਸਿਟੀਆਂ ਸਰਕਾਰੀ ਹੈਗੀ ਆ, ਇਹਨਾਂ ਨਾਲ ਬੈਠ ਕੇ VC ਨਾਲ ਮੀਟਿੰਗ ਕਰੋ, ਮੀਟਿੰਗ ਕਰਕੇ ਸਿਲੇਬਸ ਚੇਂਜ ਕਰੋ। ਸਿਲੇਬਸ ਉਹੀ ਚੱਲ ਰਿਹਾ 30 ਸਾਲ ਵਾਲਾ ਪਹਿਲਾਂ। ਸਾਨੂੰ ਇੰਡਸਟਰੀ ਹੋਰ ਸਿਰਫ ਚੀਜ਼ ਭਾਲਦੀ ਆ, ਅਸੀਂ ਸਿਲੇਬਸ ਪੁਰਾਣਾ ਹੀ ਅਸੀਂ ਪੜ੍ਹਾਈ ਜਾਂਦੇ ਜਿਹੜਾ ਹੈਗਾ। ਹੁਣ ਪੰਜਾਬ ਸਰਕਾਰ ਵੀ ਧਿਆਨ ਦੇ ਰਹੀ ਹੈ, CM ਸਾਹਿਬ ਨੂੰ ਵੀ ਅਸੀਂ ਕਿਹਾ, ਹੁਣ ਮੈਨੂੰ ਲੱਗਦਾ ਚੇਂਜ ਕਰਨਗੇ ਉਹ ਵੀ ਜਿਹੜਾ।
ਇਹ ਜੇ ਮੀਟਿੰਗ ਹੋਈ ਹਰਜੋਤ ਬੈਂਸ ਨਾਲ, ਸਿੱਖਿਆ ਮੰਤਰੀ ਦੇ ਨਾਲ, ਇਸ ਵਿਚਕਾਰ ਹੋਰ ਕੀ ਚੀਜ਼ਾਂ ਡਿਸਕਸ ਕੀਤੀਆਂ?
ਨਹੀਂ, ਮਿਹਨਤ ਆਹੀ ਕੀਤਾ ਜਿਹੜੀ ਇੰਡਸਟਰੀ ਪਲੇਸਮੈਂਟ ਦੀ ਕੀਤੀ ਹੈ ਵੀ ਬੱਚਾ ਸਾਡਾ ਕੈਨੇਡਾ ਬਾਹਰ ਕਿਉਂ ਜਾਵੇ ਜੇ ਅਸੀਂ ਉਹਨਾਂ ਨੂੰ ਐਜੂਕੇਸ਼ਨ ਦੇਈਏ ਜਿਹੜੀ ਹੈਗੀ ਹੈ। ਹੁਣ ਅਸੀਂ ਲਾਂਡਰਾਂ ਸੀ, 25 ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ, ਯੂਨੀਵਰਸਿਟੀ ਨੇ ਤਾਂ ਸਿਲੇਬਸ ਚੇਂਜ ਨਹੀਂ ਕੀਤਾ ਗਾ, ਪਰ ਜੋ ਇੰਡਸਟਰੀ ਕਹਿੰਦੀ ਸੀ, ਅਸੀਂ ਉਹ ਸਿਲੇਬਸ ਅਸੀਂ ਆਪਦੇ ਕੋਲੋਂ ਪਾ ਦਿੰਦੇ ਸੀ। ਬੱਚਿਆਂ ਨੂੰ ਪੜ੍ਹਾਉਣਾ ਸਟਾਰਟ ਕਰ ਦਿੰਦੇ ਸੀ। ਅਸੀਂ ਸੈਕਿੰਡ ਈਅਰ ਤੋਂ ਬੱਚਿਆਂ ਨੂੰ ਪੜ੍ਹਾਉਣਾ ਸਟਾਰਟ ਕਰ ਦੇਣਾ, ਜਦੋਂ ਬੱਚੇ ਦੀ ਪਲੇਸਮੈਂਟ ਆਰਾਮ ਨਾਲ ਹੋ ਜਾਂਦੀ ਸੀ, ਜਿਹੜੇ ਕਿ ਉਹ ਯੂਨੀਵਰਸਿਟੀ ਦਾ ਕੰਮ ਸੀ, ਅਸੀਂ ਆਪ ਕੰਮ ਕਰਦੇ ਰਹੇ ਹਾਂ।
ਅੱਛਾ, ਮੇਕ ਇਨ ਇੰਡੀਆ ਪ੍ਰੋਗਰਾਮ ਦੇ ਤਹਿਤ ਵੀ ਬਹੁਤ ਸਾਰੇ ਕੋਰਸਿਸ ਆ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਐਮਐਸਐਮਈ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਜੋ ਹੈ ਸੈਂਟਰਲ ਗਵਰਨਮੈਂਟ ਤੋਂ ਮਿਲਿਆ।
ਦੇਖੋ ਜੀ, ਇੰਡੀਆ ਗੌਰਮੈਂਟ ਬਹੁਤ ਅੱਗੇ ਜਾ ਰਹੀ ਹੈ। ਪ੍ਰਾਈਮ ਮਿਨਿਸਟਰ ਮੋਦੀ ਦੀ ਜਿੰਨੀ ਨਿਗਰਾਨੀ ਥੱਲੇ ਹੇਠ ਜਿੰਨੀ ਹੈਗੀ ਹੈ ਕੈਬਨਿਟ ਜਿਹੜੀ ਹੈ, ਐਜੂਕੇਸ਼ਨ ਦੇ ਸਾਡੇ ਜਿਹੜੇ ਮਿਨਿਸਟਰ ਇੰਡੀਆ ਦੇ ਜਿਹੜੇ ਧਰਮਿੰਦਰ ਜੀ ਜਿਹੜੇ ਹੈਗੇ ਆ, ਬਹੁਤ ਵਧੀਆ ਕੰਮ ਕਰ ਰਹੇ ਜਿਹੜੇ ਹੈਗੇ ਆ। ਅਤੇ ਨਿਊ ਪਾਲਿਸੀ ਜਿਹੜੀ ਹੈਗੀ ਆ ਉਹ ਲਾਗੂ ਕਰਨੀ, ਸਟੇਟ ਗੌਰਮੈਂਟਾਂ ਨੂੰ ਵੀ ਉਹਨਾਂ ਨੇ ਆਰਡਰ ਦੇ ਦਿੱਤੇ ਵੀ ਜਲਦੀ ਲਾਗੂ ਕਰੋ ਜਿਹੜੇ ਹੈਗੇ ਆ। ਮੇਰਾ ਖਿਆਲ ਅਸੀਂ ਨਿਊ ਪਾਲਿਸੀ ਵਿੱਚ ਸਭ ਤੋਂ ਪਹਿਲਾਂ CGC University ਕੰਮ ਕਰਨ ਜਾ ਰਹੀ ਹੈ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਕੀ ਕੀ ਪ੍ਰੋਗਰਾਮ ਹੋਣ ਵਾਲੇ ਇਸ ਦੇ ਵਿਚਕਾਰ?
ਜਿਹੜੇ ਪ੍ਰੋਗਰਾਮ ਤਾਂ ਜਿਹੜੇ ਹੈਗੇ ਨੈਕਸਟ ਈਅਰ ਲੈ ਕੇ ਆਵਾਂਗੇ ਅਸੀਂ, ਉਹਦਾ ਸਿਲੇਬਸ ਹੀ ਹਾਲੇ ਤਾਂ ਤਿਆਰ ਕਰ ਰਹੇ ਹਾਂ ਜਿੰਨਾ ਹੈਗਾ।
ਤਾਂ ਪੰਜਾਬ ਸੂਬੇ ਦੇ ਵਿਚਕਾਰ CGC University ਜੋ ਹੈ ਪਹਿਲੇ ਅਜਿਹੀ ਯੂਨੀਵਰਸਿਟੀ ਹੋਏਗੀ ਜੋ ਇਹ ਪ੍ਰੋਗਰਾਮ ਉਲੀਕ ਰਹੀ ਹੈ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਚਰਵਾਨ, dainiksavera TV। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera TV, ਮੈਂ ਹਾਂ ਨੀਰੂ ਬਿਚਰਵਾਨ। CGC University ਦੇ ਵਿਚਕਾਰ ਤਬਦੀਲ ਹੋਈ ਹੈ ਤੇ ਬ੍ਰਾਂਡ ਬੋਲਡ ਨਿਊ ਚੈਪਟਰ ਦੇ ਨਾਲ ਜੋ ਹੈ ਅੱਗੇ ਵਧਣ ਜਾ ਰਹੀ ਹੈ। ਰਸ਼ਪਾਲ ਸਿੰਘ ਧਾਲੀਵਾਲ ਜੋ ਚਾਂਸਲਰ ਵੀ ਨੇ, ਫਾਊਂਡਰ ਮੈਂਬਰ ਵੀ ਨੇ। ਸਰ, ਕਿਵੇਂ ਬੋਲਡ ਚੈਪਟਰ ਦੇ ਨਾਲ CGC ਨੂੰ ਤੁਸੀਂ ਅੱਗੇ ਲੈ ਕੇ ਜਾਣ ਦਾ ਸੁਪਨਾ ਧਰਿਆ?
ਦੇਖੋ, ਪਹਿਲਾਂ ਤਾਂ ਸਭ ਤੋਂ ਮੈਂ dainiksavera ਦਾ ਧੰਨਵਾਦ ਕਰਦਾ ਜੋ ਅੱਜ ਸਾਡੇ CGC University Mohali ਨੂੰ ਲਾਂਚ ਕਰਨ ਵੇਲੇ ਤੁਸੀਂ ਪਹੁੰਚੇ ਆ। ਮੇਰਾ 25 ਸਾਲ ਦਾ ਐਕਸਪੀਰੀਅੰਸ ਹੈ ਐਜੂਕੇਸ਼ਨ ਦਾ ਜਿਹੜਾ ਹੈਗਾ। ਇਹ ਨਹੀਂ ਹੈਗਾ ਵੀ ਰਾਤੋਂ ਰਾਤ ਯੂਨੀਵਰਸਿਟੀ ਬਣਾ ਲਈ ਅਤੇ ਲਾਂਚ ਕਰਤੀ ਜਿਹੜੀ ਹੈਗੀ ਆ। ਜੋ 25 ਸਾਲ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਅਤੇ ਯੂਨੀਵਰਸਿਟੀਆਂ 'ਚ ਕਮੀ ਸੀ ਜਿਹੜੀ ਹੈਗੀਆਂ, ਸਰਕਾਰੀ ਯੂਨੀਵਰਸਿਟੀ ਕਮੀ ਸੀ ਜਿਹੜੀ ਹੈਗੀ ਆ, ਕੋਈ ਸਿਲੇਬਸ ਨਹੀਂ ਚੇਂਜ ਹੁੰਦਾ ਸੀ, ਕੋਈ ਇੰਡਸਟਰੀ ਨਾਲ ਟਾਈ ਅਪ ਨਹੀਂ ਸੀ ਜਿਹੜਾ ਹੈਗਾ ਯੂਨੀਵਰਸਿਟੀਆਂ ਦਾ ਜਿਹੜਾ ਹੈਗਾ। ਉਹਦੇ ਕਰਕੇ ਅਸੀਂ ਅਖੀਰ 'ਤੇ ਸਾਨੂੰ ਪਹਿਲਾਂ ਅਟੋਨਮਸ ਕੀਤਾ ਸੀ 2 ਸਾਲ। ਉਹਦੇ ਨਾਲ ਅਟੋਨਮਸ ਦੇ ਨਾਲ ਵੀ ਤੁਸੀਂ ਸਿਲੇਬਸ ਜਿਹੜਾ ਹੈਗਾ 20% ਸਿਲੇਬਸ ਚੇਂਜ ਕਰ ਸਕਦੇ ਆ ਜਿਹੜਾ ਹੈਗਾ, ਬਾਕੀ 80% PDU ਕੋਲੇ ਰਹਿੰਦਾ ਸੀ ਜਿਹੜਾ ਹੈਗਾ। ਫਿਰ ਸਾਨੂੰ ਅਖੀਰ 'ਤੇ ਯੂਨੀਵਰਸਿਟੀ ਬਣਾਉਣੀ ਪਈ ਸਿਲੇਬਸ ਚੇਂਜ ਕਰਕੇ। ਇੰਡਸਟਰੀ ਸਾਡੇ ਅੱਜ ਤੁਸੀਂ ਵੇਖ ਲਿਆ ਸਾਰੇ IBM, Capgemini, ਸਾਰੀਆਂ ਇੰਡਸਟਰੀਆਂ ਦੇ ਸਾਡੇ CEO ਜਿੰਨੇ ਆਏ ਆ, ਉਹਨਾਂ ਨੂੰ ਬੈਠ ਕੇ ਅਸੀਂ ਸਿਲੇਬਸ ਜਿਹੜਾ ਬਣਾਇਆ, ਜਿਹੜਾ ਕਿ ਇੰਡਸਟਰੀ ਨੂੰ ਬੱਚਾ ਪਲੇਸ ਹੋ ਜਾਏ ਜਿਹੜਾ ਹੈਗਾ, ਉਸ ਹਿਸਾਬ ਨਾਲ ਅਸੀਂ ਬਣਾਇਆ। ਜਿਹੜਾ 25 ਸਾਲ ਦੀ ਐਕਸਪੀਰੀਅੰਸ ਜਿਹੜਾ ਹੈ, ਜੋ ਕਮੀਆਂ ਸੀ ਉਹ ਦੂਰ ਕੀਤੀਆਂ। ਯੂਨੀਵਰਸਿਟੀ ਦੇ ਵਿੱਚ ਨਵੀਆਂ ਚੀਜ਼ਾਂ AI ਲੈ ਕੇ ਆਵਾਂਗੇ। AI ਇਹ ਨਹੀਂ ਹੈਗਾ ਵੀ ਅੱਜ ਹੀ AI university ਕਹਿ ਤਾ ਅਤੇ ਉਹਨੂੰ ਇੱਕ ਸਾਲ ਪਹਿਲਾਂ ਤੁਹਾਨੂੰ ਕੰਮ ਕਰਨਾ ਪੈਂਦਾ।
ਇੱਕ ਸਾਲ ਪਹਿਲਾਂ ਸਾਰਾ ਇੰਡਸਟਰੀ ਨਾਲ ਬੈਠ ਕੇ ਕੰਮ ਕਰਨਾ ਪੈਂਦਾ। ਤੁਹਾਨੂੰ ਫੈਕਲਟੀ ਵੀ ਜਿਹੜੀ ਹੈਗੀ ਆ, ਯੂਨੀਵਰਸਿਟੀ ਬਣੀ ਇੱਕ ਸਾਲ ਤੋਂ ਅਸੀਂ ਜੁਆਇਨ ਕਰਾਈ ਵੀ ਹੈ ਫੈਕਲਟੀ, ਜੋ ਇੰਡੀਆ ਤੋਂ ਚੰਗੇ ਚੰਗੇ ਯੂਨੀਵਰਸਿਟੀਆਂ ਤੋਂ ਰਿਸਰਚ ਵਾਲੇ ਜਿਹੜੇ ਬੰਦੇ ਸਾਡੇ ਅਸੀਂ ਰੱਖੇ ਹੋਏ ਆ। ਬੜੀ ਖੁਸ਼ੀ ਹੋਈ ਹੈ ਜੀ, ਸਾਡੀ CGC University Mohali ਜਿਹੜੀ ਹੈਗੀ ਆ ਤੇ ਅਸੀਂ ਅੱਜ ਲਾਂਚ ਕਰਨ ਜਾ ਰਹੇ ਹਾਂ ਜਿਹੜੀ ਕੀਤੀ ਅਸੀਂ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਡਾ ਨੋਟੀਫਿਕੇਸ਼ਨ ਕੀਤਾ ਹੈ।
ਧਾਲੀਵਾਲ ਸਰ, ਕਿਵੇਂ ਵੇਖਦੇ ਹੋ, 25 ਸਾਲ ਦੇ ਵਿਚਕਾਰ ਐਜੂਕੇਸ਼ਨ ਦੇ ਵਿੱਚ, ਸਿੱਖਿਆ ਦੇ ਵਿਚਕਾਰ ਬਹੁਤ ਸਾਰੇ ਚੇਂਜਸ ਆਏ ਨੇ, ਪੈਟਰਨ ਬਦਲ ਗਏ। ਹੁਣ ਰਿਕਰੂਟਮੈਂਟਸ ਦੇ ਵਿਚਕਾਰ ਬੱਚੇ ਵੱਖ-ਵੱਖ ਹੋਰ ਰਿਕਰੂਟਮੈਂਟਸ ਕੋਰਸਿਸ ਆ ਰਹੇ ਨੇ, ਉਹਨਾਂ ਦੇ ਵਿਚਕਾਰ ਵੀ ਜਾ ਸਕਦੇ ਨੇ।
ਦੇਖੋ ਜੀ, ਮੈਂ ਤਾਂ ਸਰਕਾਰਾਂ ਨੂੰ ਵੀ ਇਹ ਕਹਿ ਰਿਹਾ, ਪੰਜਾਬ ਸਰਕਾਰ ਨੂੰ ਵੀ ਇਹ ਕਹਿ ਰਿਹਾ, ਥੋੜ੍ਹਾ ਐਜੂਕੇਸ਼ਨ 'ਤੇ ਥੋੜ੍ਹਾ ਜਿਹਾ ਹੋਰ ਧਿਆਨ ਦੇਣਾ ਚਾਹੀਦਾ ਉਹਨਾਂ ਨੂੰ। ਇਹ ਪੰਜਾਬ ਸਰਕਾਰ, ਬੈਂਸ ਸਾਹਿਬ ਬੜਾ ਵਧੀਆ ਹੁਣ ਕੰਮ ਕਰਦੇ, ਉਹਨਾਂ ਨਾਲ ਮੀਟਿੰਗ ਹੋਈ ਹੈ। ਅਸੀਂ ਉਹਨਾਂ ਨੂੰ ਵੀ ਕਿਹਾ ਜਿੰਨੀਆਂ ਯੂਨੀਵਰਸਿਟੀਆਂ ਸਰਕਾਰੀ ਹੈਗੀ ਆ, ਇਹਨਾਂ ਨਾਲ ਬੈਠ ਕੇ ਵੀਸੀ ਨਾਲ ਮੀਟਿੰਗ ਕਰੋ, ਮੀਟਿੰਗ ਕਰਕੇ ਸਿਲੇਬਸ ਚੇਂਜ ਕਰੋ। ਸਿਲੇਬਸ ਉਹੀ ਚੱਲ ਰਿਹਾ 30 ਸਾਲ ਵਾਲਾ ਪਹਿਲਾਂ। ਸਾਨੂੰ ਇੰਡਸਟਰੀ ਹੋਰ ਸਿਰਫ ਚੀਜ਼ ਭਾਲਦੀ ਆ, ਅਸੀਂ ਸਿਲੇਬਸ ਪੁਰਾਣਾ ਹੀ ਅਸੀਂ ਪੜ੍ਹਾਈ ਜਾਂਦੇ ਜਿਹੜਾ ਹੈਗਾ। ਹੁਣ ਪੰਜਾਬ ਸਰਕਾਰ ਵੀ ਧਿਆਨ ਦੇ ਰਹੀ ਹੈ, ਸੀਐਮ ਸਾਹਿਬ ਨੂੰ ਵੀ ਅਸੀਂ ਕਿਹਾ, ਹੁਣ ਮੈਨੂੰ ਲੱਗਦਾ ਚੇਂਜ ਕਰਨਗੇ ਉਹ ਵੀ ਜਿਹੜਾ।
ਇਹ ਜੇ ਮੀਟਿੰਗ ਹੋਈ ਹਰਜੋਤ ਬੈਂਸ ਨਾਲ, ਸਿੱਖਿਆ ਮੰਤਰੀ ਦੇ ਨਾਲ, ਇਸ ਵਿਚਕਾਰ ਹੋਰ ਕੀ ਚੀਜ਼ਾਂ ਡਿਸਕਸ ਕੀਤੀਆਂ?
ਨਹੀਂ, ਮਿਹਨਤ ਆਹੀ ਕੀਤਾ ਜਿਹੜੀ ਇੰਡਸਟਰੀ ਪਲੇਸਮੈਂਟ ਦੀ ਕੀਤੀ ਹੈ ਵੀ ਬੱਚਾ ਸਾਡਾ ਕੈਨੇਡਾ ਬਾਹਰ ਕਿਉਂ ਜਾਵੇ ਜੇ ਅਸੀਂ ਉਹਨਾਂ ਨੂੰ ਐਜੂਕੇਸ਼ਨ ਦੇਈਏ ਜਿਹੜੀ ਹੈਗੀ ਹੈ। ਹੁਣ ਅਸੀਂ ਲਾਂਡਰਾਂ ਸੀ, 25 ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ। ਯੂਨੀਵਰਸਿਟੀ ਨੇ ਤਾਂ ਸਿਲੇਬਸ ਚੇਂਜ ਨਹੀਂ ਕੀਤਾ ਗਾ, ਪਰ ਜੋ ਇੰਡਸਟਰੀ ਕਹਿੰਦੀ ਸੀ ਅਸੀਂ ਉਹ ਸਿਲੇਬਸ ਅਸੀਂ ਆਪਦੇ ਕੋਲੋਂ ਪਾ ਦਿੰਦੇ ਸੀ। ਬੱਚੇ ਨੂੰ ਪੜ੍ਹਾਉਣਾ ਸਟਾਰਟ ਕਰ ਦਿੰਦੇ ਸੀ ਅਸੀਂ। ਸੈਕਿੰਡ ਈਅਰ ਤੋਂ ਬੱਚੇ ਨੂੰ ਪੜ੍ਹਾਉਣਾ ਸਟਾਰਟ ਕਰ ਦੇਣਾ, ਜਦੋਂ ਬੱਚੇ ਦੀ ਪਲੇਸਮੈਂਟ ਆਰਾਮ ਨਾਲ ਹੋ ਜਾਂਦੀ ਸੀ, ਜਿਹੜੇ ਕਿ ਉਹ ਯੂਨੀਵਰਸਿਟੀ ਦਾ ਕੰਮ ਸੀ, ਅਸੀਂ ਆਪ ਕੰਮ ਕਰਦੇ ਰਹੇ ਹਾਂ।
ਅੱਛਾ, ਮੇਕ ਇਨ ਇੰਡੀਆ ਪ੍ਰੋਗਰਾਮ ਦੇ ਤਹਿਤ ਵੀ ਬਹੁਤ ਸਾਰੇ ਕੋਰਸਿਸ ਆ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਐਮਐਸਐਮਈ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਜੋ ਹੈ ਸੈਂਟਰਲ ਗਵਰਨਮੈਂਟ ਤੋਂ ਮਿਲਿਆ।
ਦੇਖੋ ਜੀ, ਇੰਡੀਆ ਗੌਰਮੈਂਟ ਬਹੁਤ ਅੱਗੇ ਜਾ ਰਹੀ ਹੈ। ਪ੍ਰਾਈਮ ਮਿਨਿਸਟਰ ਮੋਦੀ ਦੀ ਜਿੰਨੀ ਨਿਗਰਾਨੀ ਥੱਲੇ ਹੇਠ ਜਿੰਨੀ ਹੈਗੀ ਹੈ ਕੈਬਨਿਟ ਜਿਹੜੀ ਹੈ, ਐਜੂਕੇਸ਼ਨ ਦੇ ਸਾਡੇ ਜਿਹੜੇ ਮਿਨਿਸਟਰ ਇੰਡੀਆ ਦੇ ਜਿਹੜੇ ਧਰਮਿੰਦਰ ਜੀ ਜਿਹੜੇ ਹੈਗੇ ਆ, ਬਹੁਤ ਵਧੀਆ ਕੰਮ ਕਰ ਰਹੇ ਜਿਹੜੇ ਹੈਗੇ ਆ। ਅਤੇ ਨਿਊ ਪਾਲਿਸੀ ਜਿਹੜੀ ਹੈਗੀ ਆ ਉਹ ਲਾਗੂ ਕਰਨੀ, ਸਟੇਟ ਗੌਰਮੈਂਟਾਂ ਨੂੰ ਵੀ ਉਹਨਾਂ ਨੇ ਆਰਡਰ ਦੇ ਦਿੱਤੇ ਵੀ ਜਲਦੀ ਲਾਗੂ ਕਰੋ ਜਿਹੜੇ ਹੈਗੇ ਆ। ਮੇਰਾ ਖਿਆਲ ਅਸੀਂ ਨਿਊ ਪਾਲਿਸੀ ਵਿੱਚ ਸਭ ਤੋਂ ਪਹਿਲਾਂ CGC University ਕੰਮ ਕਰਨ ਜਾ ਰਹੀ ਹੈ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ।
ਪੰਜਾਬ ਦੇ ਵਿਚਕਾਰ ਕੀ ਕੀ ਪ੍ਰੋਗਰਾਮ ਹੋਣ ਵਾਲੇ ਇਸ ਦੇ ਵਿਚਕਾਰ?
ਜਿਹੜੇ ਪ੍ਰੋਗਰਾਮ ਤਾਂ ਜਿਹੜੇ ਹੈਗੇ ਨੈਕਸਟ ਈਅਰ ਲੈ ਕੇ ਆਵਾਂਗੇ ਅਸੀਂ, ਉਹਦਾ ਸਿਲੇਬਸ ਹੀ ਹਾਲੇ ਤਾਂ ਤਿਆਰ ਕਰ ਰਹੇ ਹਾਂ ਜਿੰਨਾ ਹੈਗਾ।
ਤਾਂ ਪੰਜਾਬ ਸੂਬੇ ਦੇ ਵਿਚਕਾਰ CGC University ਜੋ ਹੈ ਪਹਿਲੇ ਅਜਿਹੀ ਯੂਨੀਵਰਸਿਟੀ ਹੋਏਗੀ ਜੋ ਇਹ ਪ੍ਰੋਗਰਾਮ ਉਲੀਕ ਰਹੀ ਹੈ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਚਰਵਾਨ, dainiksavera TV।